ਕਣਕ ਦੀ ਵਾਢੀ ਦਾ ਕੰਮ ਆ ਉਹ ਸ਼ੁਰੂ ਹੋ ਚੁੱਕਿਆ। ਜਿਹੜੇ ਐਮਪੀ ਹੋ ਗਈ ਜਾਂ ਜਿਵੇਂ ਹਰਿਆਣੇ ਦੇ ਨਾਲ ਲੱਗਦੇ ਏਰੀਏ ਹੋ ਗਏ, ਉੱਥੇ ਕੰਮ ਆ ਜਿਹੜਾ ਕਣਕ ਦੀ ਵਾਢੀ ਦਾ ਸ਼ੁਰੂ ਹੋ ਚੁੱਕਿਆ। ਕਿਸਾਨ ਭਰਾਵਾਂ ਦੇ ਕਮੈਂਟ ਵੀ ਆਉਂਦੇ ਸੀ ਵੀ ਉੱਥੇ ਜਿਹੜਾ ਕਣਕ ਦਾ ਝਾੜ ਇਸ ਵਾਰ ਬਹੁਤ ਜ਼ਿਆਦਾ ਚੰਗਾ ਨਿਕਲਿਆ ਗਾ। ਅਤੇ ਇਸ ਦੇ ਨਾਲ ਹੀ ਆਪਾਂ ਜੇ ਪੰਜਾਬ ਦੀ ਗੱਲ ਕਰੀਏ ਤਾਂ ਜਿਵੇਂ ਹੁਣ ਐਮਪੀ ਜਾਂ ਹੋਰ ਸਟੇਟਾਂ ਦੇ ਵਿੱਚ ਝਾੜ ਚੰਗਾ ਰਿਹਾ, ਤਾਂ ਆਪਣੇ ਪੰਜਾਬ ਦੇ ਵਿੱਚ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਕਣਕਾਂ ਦਾ ਝਾੜ ਆ ਉਹ ਚੰਗਾ ਦੇਖਣ ਨੂੰ ਆਪਾਂ ਨੂੰ ਮਿਲ ਸਕਦਾ ਗਾ। ਬਾਕੀ ਹੁਣ ਜੇ ਅੱਜ ਦੇ ਸਮੇਂ ਦੀ ਆਪਾਂ ਗੱਲ ਕਰੀਏ, ਜਿਵੇਂ ਅੱਜ ਦਾ ਦਿਨ ਲਾ ਲਓ, ਅੱਜ ਉਨੱਤੀ ਤਰੀਕ ਹੋ ਗਈ, ਤਾਂ ਅੱਜ ਬਹੁਤ ਜ਼ਿਆਦਾ ਵੱਧ ਚੁੱਕੀ ਹੈਗੀ। ਇਸ ਦੇ ਨਾਲ ਜਿਹੜੇ ਕਣਕਾਂ ਦੇ ਝਾੜ ਆ ਉਹ ਹੋਰ ਵੀ ਵੱਧ ਨਿਕਲਣ ਦੀ ਉਮੀਦ ਆ ਗਈ ਇਸ ਵਾਰ। ਅਤੇ ਨਾਲ ਹੀ ਆਪਾਂ ਗੱਲ ਕਰਾਂਗੇ ਵੀ ਜਿਹੜੀਆਂ ਬਾਹਰਲੀਆਂ ਸਟੇਟਾਂ ਦੇ ਵਿੱਚ, ਪੰਜਾਬ ਤੋਂ ਬਾਹਰੇ ਵੀ ਹਰਿਆਣਾ ਹੋ ਗਿਆ, ਐਮਪੀ ਹੋ ਗਈ ਜਾਂ ਕਿਤੇ ਹੋਰ ਜਿੱਥੇ ਕੰਮ ਚੱਲਦਾ ਕਣਕ ਦੀ ਵਾਢੀ ਦਾ, ਵੀ ਉੱਥੇ ਕਿਹੜੀਆਂ ਕਿਸਮਾਂ ਦੇ ਕਿੰਨੇ ਝਾੜ ਨਿਕਲਦੇ ਨੇ, ਉਹਦੇ ਬਾਰੇ ਆਪਾਂ ਵੀਡੀਓ 'ਚ ਗੱਲ ਕਰਾਂਗੇ। ਬਾਕੀ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਜੇਕਰ ਆਪਾਂ ਹੁਣ ਐਮਪੀ ਦੇ ਵਿੱਚ ਕਣਕ ਦੇ ਝਾੜ ਦੀ ਗੱਲ ਕਰੀਏ, ਜਿਵੇਂ ਹੁਣ ਉੱਥੇ ਸ੍ਰੀ ਰਾਮ ਦੀਆਂ ਵਰਾਇਟੀਆਂ ਨੇ ਜਿਹੜੀਆਂ ਕੰਪਨੀ ਦੀਆਂ ਜ਼ਿਆਦਾਤਰ ਲਾਈਆਂ ਜਾਂਦੀਆਂ ਨੇਗੀਆਂ। ਜਿਵੇਂ ਹੁਣ ਆਪਣੇ ਤਿੰਨ ਸੌ ਤਿੰਨ ਵਰਾਇਟੀ ਹੈ ਜਿਹੜੀ ਉਹ ਡੀ ਬੀ ਡਬਲਯੂ ਦੇ ਵਿੱਚ ਆਉਂਦੀ ਆ, ਤਾਂ ਉੱਥੇ ਸ੍ਰੀ ਰਾਮ ਦੀ ਵਰਾਇਟੀ ਉਹ ਜ਼ਿਆਦਾ ਲਾਈ ਜਾਂਦੀ ਹੈ ਤਿੰਨ ਸੌ ਤਿੰਨ। ਜੇ ਉਹਦਾ ਝਾੜ ਦੀ ਗੱਲ ਕਰੀਏ ਤਾਂ ਆਪਾਂ ਉੱਥੇ ਚੌਵੀ ਕੁਇੰਟਲ ਤੋਂ ਲੈ ਕੇ ਪੱਚੀ ਕੁਇੰਟਲ ਦੇ ਵਿਚਕਾਰ ਸ੍ਰੀ ਰਾਮ ਤਿੰਨ ਸੌ ਤਿੰਨ ਦਾ ਵਰਾਇਟੀ ਦਾ ਝਾੜ ਰਿਹਾ ਹੈਗਾ। ਅਤੇ ਜਿਹੜੀ ਡੀ ਬੀ ਡਬਲਯੂ ਤਿੰਨ ਸੌ ਤਿੰਨ ਆ ਗਈ, ਉਹ ਪੱਚੀ ਤੋਂ ਲੈ ਕੇ ਸਤਾਈ ਕੁਇੰਟਲ ਦੇ ਵਿੱਚ ਨਿਕਲੀ ਹੈਗੀ ਉੱਥੇ ਐਮਪੀ ਦੇ ਵਿੱਚ। ਤਾਂ ਆਪਣੇ ਜੇਕਰ ਗੱਲ ਕਰੀਏ ਤਾਂ ਇਸ ਤੋਂ ਜ਼ਿਆਦਾ ਝਾੜ ਦੇ ਸਕਦੀਆਂ ਨੇ ਇਸ ਵਾਰ ਜਿਹੜੀਆਂ ਡੀ ਬੀ ਡਬਲਯੂ ਤਿੰਨ ਸੌ ਤਿੰਨ ਨੇਗੀਆਂ ਵਰਾਇਟੀਆਂ ਨੇਗੀਆਂ। ਅੱਗੇ ਆਪਾਂ ਗੱਲ ਕਰਦੇ ਹਾਂ ਜਿਹੜੀ ਡੀ ਬੀ ਡਬਲਯੂ ਤਿੰਨ ਸੌ ਸਤੱਤਰ ਕਿਸਮ ਹੈਗੀ, ਉਹ ਵੀ ਜਿਹੜੀ ਐਮਪੀ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਲੱਗਦੀ ਹੈਗੀ। ਇਸ ਵਾਰ ਤਿੰਨ ਸੌ ਸਤੱਤਰ ਕਿਸਮ ਨੇ ਐਮਪੀ ਦੇ ਵਿੱਚ ਰਿਕਾਰਡ ਤੋੜ ਜਿਹੜੇ ਝਾੜ ਨੇ ਉਹ ਦਿੱਤੇ ਨੇਗੇ, ਬਹੁਤ ਜ਼ਿਆਦਾ ਝਾੜ ਨਿਕਲੇ ਨੇ। ਉਹਦੇ ਵਿੱਚ ਜੇ ਆਪਾਂ ਝਾੜ ਦੀ ਗੱਲ ਕਰੀਏ ਤਾਂ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਸਤਾਈ ਅਠਾਈ ਕੁਇੰਟਲ ਕਿਸਾਨ ਭਰਾਵਾਂ ਵੱਲੋਂ, ਐਮਪੀ ਦੀਆਂ ਵੱਲੋਂ ਦੱਸਿਆ ਜਾ ਰਿਹਾ ਕਮੈਂਟਾਂ ਦੇ ਵਿੱਚ ਵੀ ਸਾਡਾ ਜਿਹੜਾ ਝਾੜ ਸੀ ਸਤਾਈ ਅਠਾਈ ਕੁਇੰਟਲ ਦੇ ਕਰੀਬ ਨਿਕਲਿਆ ਸੀਗਾ। ਉਹ ਉਹਨਾਂ ਨੇ ਇੱਕ ਟਰਾਇਲ ਵਜੋਂ ਲਾ ਕੇ ਦੇਖੇ ਸੀਗੇ, ਜਿਵੇਂ ਬੈੱਡ ਦੇ ਉੱਪਰ ਖੇਤੀ ਕਰਦੇ ਹੁੰਦੇ ਆਪਾਂ, ਸਬਜ਼ੀਆਂ ਲਾਉਂਦੇ ਹੁੰਦੇ ਜਾਂ ਮੱਕੀ ਲਾਉਂਦੇ ਹੁੰਦੇ ਆਗੇ। ਇਹਨਾਂ ਨੇ ਬੈੱਡ ਦੇ ਉੱਪਰ ਕਣਕ ਬੀਜੀ ਸੀ, ਕਿਉਂਕਿ ਉਹਨੂੰ ਸਲਾਬ ਚੜ੍ਹਦੀ ਹੁੰਦੀ ਹੈ ਸਿਰਫ ਅਤੇ ਖਾਦ ਵੀ ਘੱਟ ਲੈਂਦੀ ਆ ਉਹ। ਜੇ ਆਪਾਂ ਪਾਣੀ ਭਰ ਕੇ ਲਾਉਂਦੇ ਕਿਆਰੇ 'ਚ ਜਿਵੇਂ, ਉਹਦੇ ਨਾਲ ਕਣਕ ਦਬ ਜਾਂਦੀ ਆ, ਪਰ ਇਹ ਦਬਦੀ ਨਹੀਂ ਹੈਗੀ ਕਣਕ। ਇਸ ਦੇ ਕਾਰਨ ਜਿਹੜਾ ਇਹ ਝਾੜ ਸੀ ਹੋ ਸਕਦਾ ਇਹਦਾ ਵੱਧ ਨਿਕਲਿਆ ਹੋਵੇ, ਜਿਹੜੀ ਤਿੰਨ ਸੌ ਸਤੱਤਰ ਕਿਸਮਾਂ ਡੀ ਬੀ ਡਬਲਯੂ ਐਮਪੀ ਦੇ ਵਿੱਚ ਲਾਈ ਗਈ ਸੀ। ਅਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਵੀ ਦੇਖਦੇ ਹਾਂ ਵੀ ਜਿਹੜੀਆਂ ਇਹ ਡੀ ਬੀ ਡਬਲਯੂ ਦੀਆਂ ਕਿਸਮਾਂ ਨੇ ਜਾਂ ਕੋਈ ਹੋਰ ਕਿਸਮਾਂ ਨੇ, ਇਹਨਾਂ ਦੇ ਝਾੜ ਕਿੰਨੇ ਰਹਿਣ ਵਾਲੇ ਨੇ ਪੰਜਾਬ ਦੇ ਵਿੱਚ। ਬਾਕੀ ਜੇ ਕੋਈ ਕਿਸਾਨ ਭਰਾ ਮਸ਼ੀਨਾਂ ਲੈ ਕੇ ਬਾਹਰ ਗਏ ਨੇ, ਐਮਪੀ ਦੇ ਵਿੱਚ ਗਏ ਨੇ ਜਾਂ ਹਰਿਆਣੇ ਤੋਂ ਬਾਹਰ ਗਏ ਨੇਗੇ, ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣ ਵੀ ਉੱਥੇ ਹੋਰ ਜਿਹੜੀਆਂ ਵਰਾਇਟੀਆਂ ਨੇ ਨਵੀਆਂ ਵੀ ਕੀ ਕੀ ਝਾੜ ਰਹੇ ਨੇ ਇਸ ਵਾਰ। ਜੇ ਹੁਣ ਆਪਣੇ ਮੌਸਮ ਦੀ ਗੱਲ ਕਰੀਏ ਪੰਜਾਬ ਦੇ ਵਿੱਚ, ਅੱਜ ਦੇ ਦਿਨ ਦੀ ਗੱਲ ਕਰੀਏ ਤਾਂ ਅੱਜ ਮੌਸਮ ਆ ਜਿਹੜਾ ਪੂਰਾ ਠੰਡਾ ਚੱਲ ਰਿਹਾ ਇਸ ਟਾਈਮ।
ਇਸ ਦੇ ਨਾਲ ਹੀ ਆਪਣੇ ਵੀ ਜਿਹੜੇ ਕਣਕਾਂ ਦੇ ਝਾੜ ਦੀ ਉਮੀਦ ਆ ਵੀ ਬਹੁਤ ਜ਼ਿਆਦਾ ਵਧੀਆ ਨਿਕਲਣ ਵਾਲੇ ਨੇ ਇਸ ਵਾਰ ਕਣਕਾਂ ਦੇ ਝਾੜ ਨੇ ਜਿਹੜੇ। ਜਿਵੇਂ ਹੁਣ ਪੰਜਾਬ ਦੇ ਵਿੱਚ ਕਣਕਾਂ ਨੂੰ ਗੇਤੇ ਪਾਣੀ ਬੰਦ ਹੋ ਗਏ ਸੀਗੇ ਆਪਣੇ ਬਹੁਤ ਜ਼ਿਆਦਾ, ਤਾਂ ਲੱਗ ਰਿਹਾ ਸੀ ਵੀ ਜੇ ਗਰਮੈਸ਼ ਪੈ ਗਈ ਤਾਂ ਝਾੜ ਘਟਾ ਨਾ ਜਾਣ ਵੀ ਕਣਕਾਂ, ਜਿਹੜੇ ਹਿਸਾਬ ਨਾਲ ਵੀ ਗੇਤੇ ਪਾਣੀ ਬੰਦ ਕਰਤੇ ਸੀ ਕਿਸਾਨਾਂ ਨੇ, ਡਿੱਗਣ ਤੋਂ ਡਰਦੇ ਨੇ ਵੀ ਕਣਕਾਂ ਡਿੱਗ ਨਾ ਪੈਣ। ਪਰ ਜਿਵੇਂ ਹੁਣ ਇਹ ਮੌਸਮ ਠੰਡਾ ਹੋ ਗਿਆ, ਇਹਦੇ ਕਾਰਨ ਕਣਕਾਂ ਹੁਣ ਜਿਵੇਂ ਆਪਾਂ ਕਹਿ ਦਈਏ ਵੀ ਜ਼ਿਆਦਾ ਭੜਕਦੀਆਂ ਨਹੀਂ ਹੈਗੀਆਂ, ਹੌਲੀ ਹੌਲੀ ਪੱਕਣਗੀਆਂ ਠੰਡ ਦੇ ਵਿੱਚ ਤਾਂ ਕਣਕ ਦਾ ਝਾੜ ਵੀ ਵਧੀਆ ਨਿਕਲੂਗਾ। ਜੇ ਹੁਣ ਗਰਮੀ ਪੈ ਜਾਂਦੀ ਇਸ ਸਮੇਂ ਆ ਕੇ ਕਣਕ ਦੇ ਉੱਪਰ, ਤਾਂ ਕਣਕਾਂ ਦੇ ਝਾੜ ਸੀ ਜਿਹੜੇ ਉਹ ਘਟ ਵੀ ਸਕਦੇ ਸੀਗੇ ਇਹਦੇ ਨਾਲ। ਅਤੇ ਬਾਕੀ ਆਉਣ ਵਾਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਜਾਣਕਾਰੀ ਲੈ ਕੇ ਮਿਲਦੇ ਹਾਂ ਜੀ। ਧੰਨਵਾਦ ਵੀਡੀਓ ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ।